ਉਹਨਾਂ ਕੋਲ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਅੱਜ ਵੀਰ ਕੋਲੇ ਆਇਆ, ਅੱਜ ਬੈੜ ਵਿਕਾਊ ਆ। ਐਡਰੈਸ ਪੁੱਛ ਕੇ ਦੱਸਦੇ ਆ, ਜਾਓ ਨੇੜੇ। ਪਹਿਲਾਂ ਆਪਣਾ ਸ਼ੁਭ ਨਾਮ ਤੇ ਪਿੰਡ ਦੱਸ ਦਿਓ।
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਪਿੰਡ ਮੇਰਾ ਆਪਣਾ ਨਾਮ ਮੇਰਾ ਸਤਨਾਮ ਜੀ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ
ਅਠਾਨਵੇਂ ਇੱਕ ਸੰਤਾਲੀ ਸੱਠ ਦੋ ਸੌ ਅੱਠ ਜੀ।
ਇੱਥੇ ਆਉਣ ਵਾਸਤੇ ਲੋਕੇਸ਼ਨ?
ਲੋਕੇਸ਼ਨ ਭਾਈ ਰੂਪੇ ਤੋਂ ਛੰਨਾ ਰੋਡ ਜੀ, ਡਰੈਨ ਤੇ ਘਰ ਆਪਣਾ।
ਠੀਕ ਹੈ ਜੀ।
ਹਾਂਜੀ ਹਾਂ।
ਇਹ ਬੈੜ ਆਪਣੀ ਜਿਹੜੀ ਤੋਕੜ ਗੱਭਣ?
ਹਾਂਜੀ, ਤੋਕੜ ਗੱਭਣ ਜੀ, ਤਿੰਨ ਮਹੀਨੇ ਦੀ ਗੱਭ ਹੈ ਜੀ।
ਕਿ ਤਿੰਨ ਮਹੀਨੇ ਦੇ ਗੱਭ ਆ।
ਹਾਂਜੀ ਹਾਂ।
ਦੁੱਧ ਕਿੰਨਾ ਜੀ?
ਦੁੱਧ ਹੈਗਾ ਜੀ ਚਾਰ ਕੁ ਲੀਟਰ।
ਦੋਨਾਂ ਵੇਲੇ ਚੋਂਦੇ ਹੋ?
ਹਾਂਜੀ ਹਾਂ, ਦੋਨੇ ਵੇਲੇ।
ਠੀਕ ਹੈ। ਤੇ ਸੂਆ ਕਿਹੜਾ?
ਹਾਂਜੀ ਹਾਂ। ਦੂਜਾ ਸੂਆ ਜੀ।
ਦੂਜਾ ਸੂਆ ਸੂਈ ਵੀ ਆ?
ਨਹੀਂ, ਦੂਜੇ ਸੂਏ ਸੂਣੀ ਹੈ ਜੀ। ਪਹਿ ਹਾਂਜੀ ਹਾਂ ਹਾਂਜੀ ਹਾਂ।
ਅੱਜ ਦੂਜੇ ਸੂਏ ਵਾਸਤੇ ਗੱਭਣਾ, ਪਹਿਲਾ ਸੂਏ ਆ? ਪਹਿਲੇ ਦੱਸੋ ਨਾ ਫਿਰ।
ਹਾਂਜੀ ਹਾਂ।
ਹਾਂਜੀ, ਦੂਜੇ ਸੂਏ ਵਾਸਤੇ ਗੱਭਣਾ ਵੀਰ ਕਹਿੰਦਾ।
ਹਾਂਜੀ।
ਜਰਸੀ ਆ ਜੀ।
ਹੈ ਨਾ ਮਾਰੇ।
ਥੋੜੀ ਜਿਹੀ ਕੈਮਰੇ ਤੋਂ ਡਰਦੀ ਆ।
ਹਾਂਜੀ, ਮਾਰਦੀ ਮੁਰਦੀ ਨਹੀਂ, ਜਮਾ ਸੀਲ ਆ ਪੂਰੀ।
ਬਾਕੀ ਸੀਲ ਠੰਡੀ ਸੀਲ ਬਹੁਤ ਆ।
ਹਾਂਜੀ, ਆ ਕੈਮਰੇ।
ਇਹਨੂੰ ਖੁਰਾਕ ਖਰੂਕ ਕਿਹੜੀ ਪਾਉਂਦੇ ਹੋ?
ਆਹ ਫਿਰ ਤੂੜੀ ਹੈ ਜੀ ਸਾਡੇ ਕੋਲ ਤਾਂ।
ਆਹੀ ਪਾਉਂਦੇ ਹੋ ਤੂੜੀ?
ਹਾਂਜੀ, ਕਿਉਂਕਿ ਮੈਂ ਤਾਂ ਕੰਮਕਾਰ ਵਾਲਾ ਮੁੰਡਾ ਜੀ।
ਅੱਛਾ ਅੱਛਾ।
ਤੇ ਬਸ ਤਾਂ ਕਰਕੇ ਆਏ ਨਹੀਂ ਕੋਈ ਹੈਗਾ, ਨਿਆਣਾ ਪਾਓ ਨਾ ਪਾਓ।
ਕੰਮ ਕੰਮ ਤੇ ਜਾਂਦੇ ਹੋ?
ਹਾਂਜੀ ਹਾਂ, ਲੈ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਜਿਵੇਂ ਮਰਜ਼ੀ ਆਖਰ ਚਲੋ।
ਬੈਠ ਠੰਡੀ ਸੀਲ ਬਹੁਤ ਆ ਜੀ, ਦੇਖੋ।
ਹਾਂਜੀ ਹਾਂ।
ਹਾਂ, ਬੜੀ ਤੋਰ ਕੇ ਦਿਖਾਓ। ਵੀਰ ਤਾਂ ਵਿਚਾਰਾ ਕੰਮ ਕਰਦਾ, ਕਾ ਕਾਹਦਾ ਕਾਰਪੈਂਟਰ ਦਾ ਕੰਮ ਕਰਦਾ ਕਾ ਤੁਸੀਂ?
ਕਾਰਪੈਂਟਰ ਦੇ।
ਕਾਰਪੈਂਟਰ ਦਾ ਕੰਮ ਕਰਦਾ। ਠੀਕ। ਹਰਾ ਹੁਰਾ ਕਹਿੰਦਾ ਹੈ ਨਹੀਂ, ਬਾਕੀ ਨਾ ਹੀ ਕੋਈ ਖੁਰਾਕ ਖਰੂਕ ਪਾਉਂਦਾ, ਤੂੜੀ ਤੇ ਚੋਂਦੇ ਆ। ਬੈੜ ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਗੱਭਣਾ ਜੀ, ਤਿੰਨ ਮਹੀਨਿਆਂ ਦੀ, ਦੁੱਧ ਚਾਰ ਲੀਟਰ ਆ। ਜੇ ਕੋਈ ਸ- ਸਾਹ ਵਾਲੇ ਥਾਂ ਚਲੀ ਗਈ, ਖੁਰਾਕ ਖਰੂਕ ਪਾ ਕੇ ਨਾ ਜ਼ਿਆਦਾ ਛੇ ਲੀਟਰ ਦੁੱਧ ਤਾਂ ਕਰ ਹੀ ਹੋਣਾ ਇਹਨੇ।
ਦੁੱਧ ਕਰੋ ਜੀ, ਖੁਰਾਕ ਪਾਉਣੇ ਸੱਤੇ ਜੀ।
ਹਾਂ, ਖੁਰਾਕ ਦੇ ਅੱਜ ਕੱਲ੍ਹ ਤਾਂ ਕੋਈ ਖੁਰਾਕ ਨਹੀਂ ਦੁੱਧ ਦਿੰਦਾ ਕੋਈ ਵੀ ਪਸ਼ੂ ਹੈ ਜੀ।
ਹਾਂਜੀ।
ਹਾਂ, ਥੋੜ੍ਹੇ ਥੋੜ੍ਹੇ ਸਿੰਗ ਜ਼ਰੂਰ ਹੈਗੇ ਆ।
ਸਿੰਗ ਬਾਅਦ ਚ ਫੁੱਟੇ ਜੀ।
ਇਹ ਦਾਗਣ ਵੇਲੇ ਨਾ ਕਈ ਵਾਰੀ ਉਹ ਜਦੋਂ ਤਿਆਰ ਹੋ ਜਾਏ ਨਾ ਦਾਗਦੇ ਆ, ਜਦੋਂ ਕੱਚ ਰਹਿ ਜਾਂਦਾ।
ਹਾਂਜੀ।
ਇਹਦਾ ਰੇਟ ਕੀ ਕਰੋਗੇ ਜਾਇਜ਼ ਜਾਇਜ਼?
ਜਾਈ ਜਾਈ ਅਠਾਰਾਂ ਹਜ਼ਾਰ ਰੁਪਏ।
ਮਾਨਤਾਨ ਕਰ ਦੋਗੇ?
ਹਾਂਜੀ ਹਾਂ, ਮਾਣ ਤਾਣ ਕਰਦਾ।
ਦੇਖੋ ਜੀ, ਥੋੜ੍ਹੇ ਪੈਸੇ ਲਾਉਣ ਵਾਲੇ ਵਾਸਤੇ ਤਾਂ ਇੱਕ ਗਿਫਟ ਹੀ ਆ ਇਹ।
ਹਾਂਜੀ ਹਾਂ।
ਬਾਈ ਕਹਿੰਦਾ ਅਠਾਰਾਂ ਹਜ਼ਾਰ ਚੋਂ ਵੀ ਮਾਨਤਾਨ ਕਰ, ਬੰਦ ਹੋ ਅੱਜ, ਕੋਈ ਨਹੀਂ, ਇੱਧਰ ਹੀ ਬੰਦ ਹੋ।
ਮਾਣ ਤਾਣ ਕਰਦਾ।
ਅਠਾਰਾਂ ਹਜ਼ਾਰ ਚੋਂ ਵੀ ਮਾਨਤਾਨ ਕਰ ਦੂਗਾ। ਤੇ ਬਾਕੀ ਬੈਡ ਜਿੱਦੇ ਤਿਆਰ ਹੋ ਗਈ ਹੱਥੋਂ ਸੱਟਵੀਂ ਸੱਠ ਪੈਂਹਠ ਹਜ਼ਾਰ ਦੀ ਆ।
ਪਹਿਲਾ ਦੂਜਾ ਸੂਆ ਤਾਂ ਇਹ, ਬਾਕੀ ਠੰਡੀ ਸੀਲ ਆ ਪੂਰੀ। ਵੀਰ ਨੇ ਹੁਣ ਤੁਹਾਨੂੰ ਹੱਥ ਮਾਰ ਕੇ ਦਿਖਾਤਾ ਹੈ। ਹਾਂ, ਇੱਕ ਵਾਰੀ ਫੇਰ ਦਿਖਾਇਓ ਹੱਥ ਜਿਹਾ ਮਾਰ ਕੇ।
ਲਓ ਜੀ।
ਦੇਖੋ ਜੀ, ਠੰਡੀ ਸੀਲ ਪੂਰੀ ਆ, ਥਣ ਲੇਵਾ ਹਲੇ ਸਮਝ ਲਓ
ਲੈ। ਹੂੰ।
ਟਾਈਮ ਚਾਰ ਕੁ ਦਾ ਟਾਈਮ ਆ, ਛੇ ਕੁ ਵਜੇ ਚੋਂਦੋਗੇ ਹੈ?
ਹਾਂਜੀ। ਹਾਂਜੀ, ਛੇ ਵਜੇ, ਸਾਢੇ ਛੇ ਵਜੇ ਜੀ।
ਹਾਂ, ਸਾਢੇ ਛੇ ਸੱਤ ਵਜੇ ਚੋਂਦੇ ਆ।
ਹਾਂਜੀ ਹਾਂ।
ਉਸ ਟਾਈਮ ਨਾਲ ਜੱਜਮੈਂਟ ਕਰ ਲਿਓ। ਬਾਈ ਜੀ ਦਾ ਨੰਬਰ ਥੱਲੇ ਲਾਵਾਂਗੇ ਸਕਰੀਨ ਦੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਲੋਕੇਸ਼ਨ ਦਾ ਪਤਾ ਕਰੋ। ਤੇ ਵੀਰ ਜੀ, ਇੱਕ ਵਾਰੀ ਐਡਰੈਸ ਦੁਬਾਰਾ ਦੱਸ ਦਿਓ।
ਪਿੰਡ ਭਾਈ ਰੂਪਾ ਜੀ, ਛੰਨਾ ਰੋਡ।
ਹਾਂਜੀ।
ਤੇ ਜ਼ਿਲ੍ਹਾ ਬਠਿੰਡਾ ਜੀ।
ਆਪਣਾ ਨੇ ਡਰੈਨ ਦੇ ਨੇੜੇ ਘਰ ਆਪਣਾ?
ਹਾਂਜੀ, ਡਰੈਨ ਤੇ ਘਰ ਹੈ ਜੀ ਆਪਣਾ।
ਠੀਕ ਹੈ ਜੀ, ਮੋਬਾਈਲ ਨੰਬਰ ਦੁਬਾਰਾ ਦੱਸ ਦਿਓ।
ਹਾਂਜੀ, ਅਠਾਨਵੇਂ ਇੱਕ ਸੰਤਾਲੀ ਜੀ ਸੱਠ ਦੋ ਸੌ ਅੱਠ।
ਠੀਕ ਹੈ ਜੀ, ਵੀਰ ਦਾ ਨੰਬਰ ਆ, ਕਨੈਕਟ ਕਰਕੇ ਸਾਰੀ ਜਾਣਕਾਰੀ ਲਓ, ਖਰੀਦੋ। ਓਕੇ ਬਾਏ, ਸਤਿ ਸ੍ਰੀ ਅਕਾਲ।